ਹਾਂਜੀ, ਤੁਸੀਂ ਮੈਨੂੰ ਕੀ ਕਹਿੰਦੇ ਸੀ, ਤੂੰ ਬੋਲਦੀ ਕਾਹਤੇ ਇੰਨਾ?
ਹੂੰ।
ਤੁਹਾਨੂੰ ਪਤਾ, ਇੱਕ ਕਹਾਵਤ ਸੁਣੀ ਹੈ ਤੁਸੀਂ?
ਕਿਹੜੀ?
ਕਹਿੰਦੇ, "दिल खोलो यारों के साथ, नहीं तो डॉक्टर खोलेगा औजारों के साथ।"
ਹੂੰ ਹੂੰ, ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ।
ਤੇ ਮੈਨੂੰ ਇਹ ਹੈ ਕਿ ਮੈਂ ਤੁਹਾਡੇ ਨਾਲ ਹੀ ਦਿਲ ਖੋਲ ਲਾਂ, ਮੇਰਾ ਡਾਕਟਰ ਤੋਂ ਖੁਲਾਉਣ ਨੂੰ ਜੀ ਨਹੀਂ ਕਰਦਾ।
ਹੂੰ।
ਹੈਲੋ ਸਮੇ। ਅੱਛਾ ਚਲ, ਮੈਂ ਕੁਝ ਬੁਝਾਰਤਾਂ ਪਾਵਾਂ, ਬੁੱਝੋਗੇ ਤੁਸੀਂ ਦੋਨੋਂ?
ਹੂੰ, ਹਨਾ ਸਮੇਂ। ਹੂੰ।
ਚਲ ਠੀਕ ਹੈ। ਤਿੰਨ ਪੈਰਾਂ ਵਾਲੀ ਤਿੱਤਲੀ ਇਸ਼ਨਾਨ ਕਰਕੇ ਨਿਕਲੀ, ਦੱਸੋ ਕੀ?
ਇਸ਼ਨਾਨ।
ਹਮ।
ਮਤਲਬ ਨਹਾ ਕੇ ਨਿਕਲੀ।
ਹਮ।
ਓਕੇ।
ਤਿੰਨ ਪੈਰਾਂ ਵਾਲੀ ਤਿੱਤਲੀ।
ਤਿੰਨ ਪੈਰਾਂ ਵਾਲੀ ਤਿੱਤਲੀ ਇਸ਼ਨਾਨ ਕਰਕੇ ਨਿਕਲੀ।
ਹਾਂ।
ਤਿੰਨ ਪੈਰਾਂ ਵਾਲੀ।
ਸੋਚੋ।
ਪਤਾ ਤੈਨੂੰ?
ਸੋਚ ਜਾਓ।
ਨਹੀਂ ਬਈ, ਸਾਨੂੰ ਨਹੀਂ ਪਤਾ ਇਹਦੇ ਬਾਰੇ।
ਹਾਰ ਗਏ?
ਹੂੰ।
ਧਾਗਾ।
ਨਾ।
ਨਹੀਂ।
ਉਹ ਤੇਰੀ!
ਸਮੋਸਾ।
ਸਮੋਸੇ ਤਾਂ ਅਸੀਂ ਖਾਂਦੇ ਹੁੰਦੇ ਆ।
ਸਮੋਸੇ ਨੂੰ ਆਪਾਂ ਤਲਦੇ ਨਹੀਂ ਹੈਗੇ ਸਮੇਂ, ਉਹ ਤਿੰਨ ਤਿੰਨ ਪੈਰ ਹੁੰਦੇ ਆ ਉਹਦੇ, ਤਿੰਨ ਖੁੰਝੇ।
ਹਾਂ। ਹਾਂ, ਹਨਾ।
ਹਾਂ।
ਫਿਰ ਉਹ ਤਲ ਕੇ ਆਪਾਂ ਜਦ ਕੱਢਦੇ ਆ, ਉਹ ਇਸ਼ਨਾਨ ਕਰ ਕਰਕੇ ਨਿਕਲੀ ਵਾਲਾ ਕੰਮ ਹੋ ਗਿਆ।
ਅੱਛਾ ਚੱਲ, ਇੱਕ ਹੋਰ ਦੱਸੋ।
ਹੂੰ।
ਇਹੋ ਜਿਹੀ ਕਿਹੜੀ ਚੀਜ਼ ਹੈ ਜਿਹੜੀ ਆਪਾਂ ਖਾਣ ਲਈ ਖਰੀਦਦੇ ਹਾਂ ਪਰ ਆਪਾਂ ਖਾਂਦੇ ਨਹੀਂ? ਦੱਸੋ ਕੀ?
ਇਹ ਜੀ
ਇਹ ਕੈਸਾ ਕੁਐਸਚਨ ਹੋਇਆ?
ਟ੍ਰਿਕੀ।
ਕਿਆ ਹੈਗਾ ਬਈ ਇਹ ਹੈਗਾ?
ਦੱਸੋ।
खाने के लिए खरीदते हैं पर खाना नहीं।
ਹਾਂ।
ਖਾਂਦੇ ਨਹੀਂ ਪਰ ਆਪਾਂ।
हाँ।
ਹਮ।
ਕੀ ਨਹੀਂ ਖਾਂਦੇ ਸਮੇਂ ਆਪਾਂ? ਨਹੀਂ ਬਈ, ਆ ਵੀ ਮੁਸ਼ਕਲ ਹੈ।
ਅੰਡਾ।
ਅੰਡਾ ਤਾਂ ਖਾ ਸਕਦੇ ਹਾਂ ਆਪਾਂ,
ਅੰਡਾ ਤਾਂ ਖਾਂਦੇ ਆ ਆਪਾਂ।
ਹਾਂ।
ਹਨਾ?
ਨਹੀਂ ਬਈ, ਮੁਸ਼ਕਲ।
ਪਲੇਟ ਖਾਣ ਲਈ ਖਰੀਦਦੇ ਆ ਪਰ ਪਲੇਟ ਨੂੰ ਖਾਂਦੇ ਥੋੜੋ,
ਉਹ ਤੇਰੀ!
ਹਨਾ?
ਹਾਂ, ਸਹੀ ਹੈ, ਹਾਂ, ਉਹ ਪਲੇਟ।
ਅੱਛਾ ਚਲੋ, ਇੱਕ ਹੋਰ, ਇੱਕ ਹੋਰ।
ਚਮਚਾ ਵੀ ਜਾਂ ਉਹ ਫੋਰਕ ਵੀ ਜਾਂ ਕੈਂਚੀ ਜੋ ਵੀ ਹੈ।
ਯਾ, ਇਦਾਂ ਦਾ ਯੂਟੈਂਸਿਲਸ ਮੀਨਸ। ਹਮ।
ਕੈਂਚੀ ਖਾਣ ਲਈ ਕਰ ਲੈਂਦੇ ਆਪਾਂ।
ਹਮ ਹਮ ਹਮ। ਅੱਛਾ ਚਲੋ, ਇੱਕ ਹੋਰ। ਕੱਦ ਦੇ ਛੋਟੇ, ਕਰਮ ਦੇ ਹੀਣ।
ਕਰਦੇ ਹਾਂ।
ਵੀ ਕੱਦ ਬੜਾ ਛੋਟਾ, ਕੰਮ ਉਹਨਾਂ ਨੂੰ ਕੋਈ ਹੈ ਨਹੀਂ, ਬੀਨ ਵਜਾਉਣ ਦੇ ਸ਼ੌਕੀਨ।
ਹਾਂ।
ਹੂੰ।
ਸਮਝੀ ਨਹੀਂ।
ਕੱਦ ਦੇ ਛੋਟੇ, ਕਰਮ ਦੇ ਹੀਣ, ਬੀਨ ਵਜਾਉਣ ਦੇ ਸ਼ੌਕੀਨ।
ਉਹ ਛੋਟੇ ਛੋਟੇ ਜੇ ਕੰਮ ਕਰਦੇ ਨਹੀਂ ਕੋਈ, ਬੀਨ ਵਜਾਉਂਦੇ ਰਹਿੰਦੇ ਆ।
ਹਾਂ।
ਉਹ ਕੀ ਹੋਇਆ ਬਈ? ਇਹ ਤਾਂ ਪਹਿਲੀ ਵਾਰੀ ਸੁਣੀ ਆ। ਤਾਂ ਨਵੀਂ ਕਹਾਵਤ ਹੋ ਗਈ।
ਪਾਪਾ, ਫੇਰ ਦੱਸਿਆ ਕਰਾਂਗਾ ਮੈਨੂੰ।
ਤੁਹਾਡੀ ਨਾਨੀ ਨੇ ਮੈਨੂੰ ਲੱਗਦਾ ਕਹਾਣੀਆਂ ਬਾਤਾਂ ਘੱਟ ਸੁਣਾਈਆਂ ਤੁਹਾਨੂੰ, ਸਾਡੀ ਨਾਨੀ ਨੇ ਬਹੁਤ ਸੁਣਾਈਆਂ।
ਹੂੰ ਹੂੰ।
ਪਾਪਾ, ਪਾਪਾ,
ਨਾਨੀ ਨਾਲ ਘੱਟ ਰਿਹਾ, ਨਾਨੀ ਨਾਲ, ਨਾਨੇ ਨਾਲ ਜ਼ਿਆਦਾ ਰਿਹਾ।
ਪਾਪਾ, ਮੈਨੂੰ ਉਹਦੇ
ਫੌਜੀ ਸੀ ਨਾਨਾ।
ਮੈਨੂੰ ਉਹ ਸੁਣਾਇਓ ਫਿਰ।
ਸਮੇਂ ਦੇ ਨਾਨੇ ਵਾਂਗ।
ਫਿਰ ਸੁਣਾਇਓ ਉਹ ਜਿਹੜੀ ਮਾਮਾ ਨੇ।
ਕਹਿੰਦੀ ਮੰਮਾ ਕਹਿੰਦੀ ਵੀ
ਕੱਦ ਦੇ ਛੋਟੇ, ਕਰਮ ਦੇ
ਹਾਂ।
ਕੱਦ ਦੀ ਛੋਟ।
ਹੀਣ, ਬੀਨ ਵਜਾਉਣ ਦੇ ਸ਼ੌਕੀਨ, ਦੱਸੋ ਕੀ?
ਹਾਂ। ਸ਼ੌਕੀਨ क्या है?
ਹਮ। ਹਾਰ ਗਏ?
ਹੂੰ ਹੂੰ, ਹਾਰ ਗਏ ਬਈ, ਹਾਰ ਗਏ।
ਮੱਛਰ। ਛੋਟੇ ਜਿਹੇ ਹੁੰਦੇ ਆ ਕੱਦ ਦੇ, ਕੰਮ ਕੋਈ ਕਰਦੇ ਨਹੀਂ, ਪਰ ਭੀਂ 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 ਕਰੀ ਜਾਂਦੇ।
ਹਾਂ ਹਾਂ। ਉਹ ਤੇਰੀ!